ਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਣਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਬਾਬਾ ਬੁੱਢਾ ਸਾਹਿਬ ਜੀ ਤੇਰੀ ਜੈ ਹੋਵੇ। ਬਾਬਾ ਬੁੱਢਾ ਸਾਹਿਬ ਜੀ ਤੇਰੀ ਜੈ ਹੋਵੇ।
ਬਾਬਾ ਬੁੱਢਾ ਸਾਹਿਬ ਜੀ ਤੇਰੀ ਜੈ ਹੋਵੇ। ਬਾਬਾ ਬੁੱਢਾ ਸਾਹਿਬ ਜੀ ਤੇਰੀ ਜੈ ਹੋਵੇ।
ਮੇਰੀ ਪਾਪਣ ਜਿੰਦੜੀ ਨੂੰ ਸਤਿਗੁਰ ਚਰਨਾਂ ਦੇ ਨਾਲ ਲਾ ਲਈ। ਮੇਰੀ ਪਾਪਣ ਜਿੰਦੜੀ ਨੂੰ ਸਤਿਗੁਰ ਚਰਨਾਂ ਦੇ ਨਾਲ ਲਾ ਲਈ।
ਮੇਰੀ ਪਾਪਣ ਜਿੰਦੜੀ ਨੂੰ ਸਤਿਗੁਰ ਚਰਨਾਂ ਦੇ ਨਾਲ ਲਾ ਲਈ। ਮੇਰੀ ਪਾਪਣ ਜਿੰਦੜੀ ਨੂੰ ਸਤਿਗੁਰ ਚਰਨਾਂ ਦੇ ਨਾਲ ਲਾ ਲਈ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਮੈਂ ਮੂਰਖ ਨਾ ਜਾਣਾ ਗੁਰੂ ਮੇਰਾ ਭਲਾ ਕਰੇ। ਮੈਂ ਮੂਰਖ ਨਾ ਜਾਣਾ ਗੁਰੂ ਮੇਰਾ ਭਲਾ ਕਰੇ।
ਮੈਂ ਮੂਰਖ ਨਾ ਜਾਣਾ ਗੁਰੂ ਮੇਰਾ ਭਲਾ ਕਰੇ। ਮੈਂ ਮੂਰਖ ਨਾ ਜਾਣਾ ਗੁਰੂ ਮੇਰਾ ਭਲਾ ਕਰੇ।
ਮੈਂ ਮੂਰਖ ਨਾ ਜਾਣਾ ਜੀ, ਮੈਂ ਮੂਰਖ ਨਾ ਜਾਣਾ।
ਮੈਂ ਮੂਰਖ ਨਾ ਜਾਣਾ ਜੀ, ਮੈਂ ਮੂਰਖ ਨਾ ਜਾਣਾ।
ਮੈਂ ਮੂਰਖ ਨਾ ਜਾਣਾ ਗੁਰੂ ਮੇਰਾ ਭਲਾ ਕਰੇ। ਮੈਂ ਮੂਰਖ ਨਾ ਜਾਣਾ ਗੁਰੂ ਮੇਰਾ ਭਲਾ ਕਰੇ।
ਮੈਂ ਮੂਰਖ ਨਾ ਜਾਣਾ ਗੁਰੂ ਮੇਰਾ ਭਲਾ ਕਰੇ। ਮੈਂ ਮੂਰਖ ਨਾ ਜਾਣਾ ਗੁਰੂ ਮੇਰਾ ਭਲਾ ਕਰੇ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਤੇਰੇ ਪ੍ਰੇਮੀ ਜੀ ਵਿਰਲੇ ਵਿਰਲੇ ਜੱਗ ਤੇ, ਤੇਰੇ ਪ੍ਰੇਮੀ ਜੀ ਵਿਰਲੇ ਵਿਰਲੇ ਜੱਗ ਤੇ।
ਤੇਰੇ ਪ੍ਰੇਮੀ ਜੀ ਵਿਰਲੇ ਵਿਰਲੇ ਜੱਗ ਤੇ, ਤੇਰੇ ਪ੍ਰੇਮੀ ਜੀ ਵਿਰਲੇ ਵਿਰਲੇ ਜੱਗ ਤੇ।
ਮੂਰਖ ਤਾਂ ਬਹੁਤੇ ਹੀ ਮਿਲਦੇ, ਮੂਰਖ ਤਾਂ ਬਹੁਤੇ ਮਿਲਦੇ।
ਮੂਰਖ ਤਾਂ ਬਹੁਤੇ ਮਿਲਦੇ, ਮੂਰਖ ਤਾਂ ਬਹੁਤੇ ਮਿਲਦੇ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਇੱਕ ਵਾਰੀ ਚਰਨੀ ਲਾ ਲਾ ਕਦੇ ਨਾ ਵਿਛੜਾਂਗੇ, ਇੱਕ ਵਾਰੀ ਚਰਨੀ ਲਾ ਲਾ ਕਦੇ ਨਾ ਵਿਛੜਾਂਗੇ।
ਇੱਕ ਵਾਰੀ ਚਰਨੀ ਲਾ ਲੈ ਕਦੇ ਨਾ ਵਿਛੜਾਂਗੇ, ਇੱਕ ਵਾਰੀ ਚਰਨੀ ਲਾ ਲੈ ਕਦੇ ਨਾ ਵਿਛੜਾਂਗੇ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਤੇਰੇ ਕੰਮ ਪਸ਼ੂਆਂ ਵਾਲੇ ਨੇ, ਭੇਜਿਆ ਮਨੁੱਖ ਸਾਜ ਕੇ। ਤੇਰੇ ਕੰਮ ਪਸ਼ੂਆਂ ਵਾਲੇ ਨੇ, ਭੇਜਿਆ ਮਨੁੱਖ ਸਾਜ ਕੇ।
ਤੇਰੇ ਕੰਮ ਵਾਲੇ ਨੇ ਭੇਜਿਆ ਮਨੁੱਖ ਸਾਜ ਕੇ। ਤੇਰੇ ਕੰਮ ਪਸ਼ੂਆਂ ਵਾਲੇ ਨੇ ਭੇਜਿਆ ਮਨੁੱਖ ਸਾਜ ਕੇ।
ਤੂੰ ਤਾਂ ਕੰਮ ਪਸ਼ੂਆਂ ਵਾਲੇ ਕਰਦਾ, ਭੇਜਿਆ ਮਨੁੱਖ ਸਾਜ ਕੇ। ਤੂੰ ਤੇ ਕੰਮ ਪਸ਼ੂਆਂ ਵਾਲੇ ਕਰਦਾ ਆ, ਭੇਜਿਆ ਮਨੁੱਖ ਸਾਜ ਕੇ।
ਤੂੰ ਤਾਂ ਕੰਮ ਪਸ਼ੂਆਂ ਵਾਲੇ ਕਰਦਾ ਆ, ਭੇਜਿਆ ਮਨੁੱਖ ਸਾਜ ਕੇ। ਤੂੰ ਤਾਂ ਕੰਮ ਪਸ਼ੂਆਂ ਵਾਲੇ ਕਰਦਾ ਆ, ਭੇਜਿਆ ਮਨੁੱਖ ਸਾਜ ਕੇ।
ਮਨ ਰੰਗ ਲਾ ਪਿਆਰਿਆ ਮੇਰਿਆ ਓਏ, ਮਨ ਰੰਗ ਲਾ ਪਿਆਰਿਆ।